ਤਾਂ Kimmi ਦੇ ਨਾਲ ਜੋ ਕੁਝ ਵੀ ਹੋਇਆ, ਉਹਦੇ ਵਿੱਚ ਕਸੂਰਵਾਰ ਕੌਣ ਆ? Kimmi ਦੇ ਨਾਲ ਜਿਹੜਾ ਮੁੰਡਾ ਅੰਦਰ ਗਿਆ ਸੀ, ਉਸ ਮੁੰਡੇ ਨੂੰ ਕਿਹਨੇ ਬੁਲਾਇਆ ਸੀ, ਕਿਹਦੇ ਨਾਲ ਆਇਆ ਸੀ, ਕੀ ਉਹਨੂੰ ਕਿਸੇ ਨੇ ਬਾਅਦ ਵਿੱਚ ਬੁਲਾਇਆ ਗਿਆ ਸੀ ਜਾਂ ਉਹ ਮੁੰਡਾ ਉੱਥੇ ਪਹਿਲਾਂ ਮੌਜੂਦ ਸੀ? ਤਾਂ ਇਸ ਬਾਰੇ ਪੂਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਦੇ ਹਾਂ। ਆਖਿਰ ਉਹ ਮੁੰਡਾ ਕੌਣ ਸੀ?
ਆਪ ਸੋਚੋ ਕਿ ਆਪਾਂ ਉੱਥੇ ਆਪਣੇ ਕਮਰਿਆਂ ਨੂੰ ਛੱਡ ਕੇ, ਤੁਸੀਂ ਸਾਰਿਆਂ ਦੇ ਮੂੰਹ ਦੇਖ ਸਕਦੇ ਹੋ ਵੀਡੀਓ 'ਚ, ਮੈਂ ਅੱਗੇ ਲਾਉਂਗੀ ਤੇ ਮੈਂ ਇਸ ਤੋਂ ਬਾਅਦ ਵੀ ਲਾ ਦੂੰਗੀ। ਰੂਮ 'ਚ ਆਪਾਂ ਬਾਹਰ ਕੋਰੀਡੋਰ 'ਚ ਸਵੇਰ ਦੇ 4 ਵਜੇ, ਟਾਈਮ ਵੀ ਦੱਸ ਦੂੰਗੀ, ਡੇਟ ਦੇ ਨਾਲ ਪਾਉਂਗੀ। ਆਪਾਂ ਸਾਰੇ ਬਾਹਰ ਕੋਰੀਡੋਰ 'ਚ ਬੈਠੇ ਆ ਤੇ ਇਹ ਵੇਟ ਕਰ ਰਹੇ ਆ ਵੀ ਉਹ ਬਾਹਰ ਆਉਣ ਤੇ ਆਪਾਂ ਉਹਨਾਂ ਨੂੰ ਆਪਣੇ ਰੂਮ 'ਚ ਲੈ ਕੇ ਜਾਈਏ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਪੂਰੀ ਜਾਣਕਾਰੀ ਲੈਣ ਦੇ ਲਈ। ਤੁਹਾਨੂੰ ਮੈਂ ਕੁਝ ਹੋਰ ਗੱਲਾਂ, ਕੁਝ ਹੋਰ ਵੀਡੀਓਜ਼ ਤੁਹਾਡੇ ਸਾਹਮਣੇ ਰੱਖਣ ਜਾ ਰਹੀ ਹਾਂ, ਸੋ ਪੂਰੀ ਵੀਡੀਓ ਜ਼ਰੂਰ ਦੇਖਿਓ। ਜ਼ਿਆਦਾ ਦੇਰੀ ਨਾ ਕਰਦੇ ਹੋਏ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਸੋ Kimmi, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਵੈਸੇ ਤੁਹਾਨੂੰ ਮੋਸਟਲੀ ਸਾਰਿਆਂ ਨੂੰ ਪਤਾ ਹੋਣਾ ਕਿ ਇਹ ਜੋ ਕੁਝ ਵੀ ਹੋਇਆ 2024 ਦੇ ਵਿੱਚ ਹੋਇਆ ਸੀ, 2024 ਦੇ ਵਿੱਚ ਹੋਇਆ ਸੀ, ਦਸੰਬਰ ਦੇ ਵਿੱਚ। ਤਕਰੀਬਨ 1 ਸਾਲ ਪਹਿਲਾਂ ਇਹ ਕੁਝ ਹੋਇਆ ਸੀ ਤੇ 1 ਸਾਲ ਬਾਅਦ Kimmi ਸੋਚ ਵੀ ਨਹੀਂ ਸਕਦੀ ਸੀ ਵੀ ਉਹਨੇ ਜੋ ਕੁਝ ਕੀਤਾ, ਜੋ ਮਤਲਬ ਉਹਨੇ ਆਪਣੇ ਘਰ ਵਾਲੇ ਨੂੰ ਧੋਖਾ ਦਿੱਤਾ, ਉਹਦੀਆਂ ਗਲਤ ਹਰਕਤਾਂ 1 ਸਾਲ ਬਾਅਦ ਨਿਕਲ ਕੇ ਸਾਹਮਣੇ ਆਉਣਗੀਆਂ, ਲੋਕਾਂ ਦੇ ਸਾਹਮਣੇ ਇੱਦਾਂ ਲੀਕ ਹੋਣਗੀਆਂ। ਤਾਂ ਹੁਣ ਦੇਖੋ ਵੀ ਇਹਨਾਂ ਚੀਜ਼ਾਂ ਦੇ ਵਿੱਚੋਂ ਜਿਹੜਾ ਹੈਗਾ ਨਿਕਲ ਤਾਂ ਉਹ ਨਹੀਂ ਸਕਦੀ, ਕਿਉਂਕਿ ਉਹਦਾ ਰਿਸ਼ਤਾ ਜਿਹੜਾ ਹੈਗਾ ਆਲਰੇਡੀ ਟੁੱਟ ਚੁੱਕਿਆ, ਉਹਦਾ ਪਿਆਰ ਖਤਮ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਉਹ ਜਿਹੜਾ ਮੁੰਡਾ ਸੀਗਾ, ਉਹ ਪੂਰੀ ਬਰਥਡੇ ਪਾਰਟੀ ਦੇ ਵਿੱਚ ਉੱਥੇ ਹੋਟਲ ਦੇ ਵਿੱਚ ਪ੍ਰੈਜ਼ੈਂਟ ਸੀਗਾ। ਉਹ ਕਿਤੋਂ ਬਾਹਰੋਂ ਨਹੀਂ ਆਇਆ ਸੀ, ਠੀਕ ਹੈ। ਜਿੱਥੇ ਹੋਰ ਗੈਸਟ ਸੀਗੇ, ਉੱਥੇ ਉਹ ਮੁੰਡਾ ਵੀ ਸੀਗਾ। ਹੋਟਲ ਸਟਾਫ ਦੇ ਵਿੱਚੋਂ ਹੀ ਉਹ ਬੰਦਾ ਸੀ, ਠੀਕ ਹੈ। ਕੋਈ ਉਹਨੂੰ ਬਾਹਰੋਂ ਨਹੀਂ ਸੱਦਿਆ ਗਿਆ ਸੀ, ਠੀਕ ਹੈ, ਤੇ ਕਿਸੇ ਗਲਤ ਇੰਟੈਂਸ਼ਨ ਨਾਲ ਨਹੀਂ ਸੱਦਿਆ ਗਿਆ ਸੀ। ਮੈਂ ਤੁਹਾਨੂੰ ਕੁਝ ਕਲਿੱਪਸ ਦਿਖਾਉਂਗੀ। ਜਿਹੜੀ ਸੁਨੇਹਾ ਗੀ, ਸੁਨੇਹਾ ਦਾ ਕਹਿਣਾ ਵੀ ਮੇਰੇ ਬਰਥਡੇ ਤੇ ਮੇਰੀ ਭੈਣ ਵੀ ਸੀਗੀ ਉੱਥੇ, ਠੀਕ ਹੈ, ਜਿਹੜੀ 17 ਕੁ ਸਾਲਾਂ ਦੀ ਆ। ਕਹਿੰਦੇ ਵੀ ਜੇ ਮੈਂ ਕੁਝ ਇੱਦਾਂ ਦਾ ਕਰਵਾਉਣਾ ਹੁੰਦਾ ਤਾਂ ਮੈਂ ਉੱਥੇ ਆਪਦੀ ਭੈਣ ਨੂੰ ਨਾ ਲੈ ਕੇ ਜਾਂਦੀ। ਕਿਤੇ ਨਾ ਕਿਤੇ ਇਹ ਗੱਲ ਸਹੀ ਵੀ ਹੈ, ਠੀਕ ਹੈ, ਕਿਉਂਕਿ ਦੇਖੋ ਜਦੋਂ ਆਪਾਂ ਗਲਤ ਕਰਦੇ ਹਾਂ ਤੇ ਬਾਕੀ ਉਹਨੇ ਕੁਝ ਵੀਡੀਓਜ਼ ਸਾਹਮਣੇ ਰੱਖੀਆਂ ਨੇ ਜਿਹਦੇ ਵਿੱਚ ਸਾਫ਼ ਪਤਾ ਲੱਗਦਾ ਵੀ ਰੂਮ ਨੂੰ ਲੌਕ ਅੰਦਰੋਂ ਕੀਤਾ ਗਿਆ ਸੀ, ਰੂਮ ਨੂੰ ਖਟਕਾਇਆ ਗਿਆ ਸੀ, ਪਰ ਇਹਨਾਂ ਨੇ ਖੋਲ੍ਹਿਆ ਨਹੀਂ ਗੇਟ। ਇਹਨਾਂ ਨੇ ਬਾਹਰ ਬੈਠ ਕੇ ਕੋਰੀਡੋਰ ਦੇ ਵਿੱਚ ਉਸੇ ਗੇਟ ਦੇ ਸਾਹਮਣੇ ਜਿਹੜਾ ਹੈਗਾ ਵੇਟ ਕੀਤਾ। ਆ ਮੈਂ ਇੱਕ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ।
ਰਾਤ ਆਪਾਂ ਇਦਾਂ ਸਿਚੁਏਸ਼ਨ ਹੈਂਡਲ ਕੀਤੀ ਆ ਤੇ ਚਲੋ ਉਹ ਰਾਤ ਨਿਕਲ ਗਈ, ਮੈਂ ਤੁਹਾਨੂੰ ਆਹ ਰਾਤ ਦੀ ਸਾਰੀ ਸਿਚੁਏਸ਼ਨ ਦੱਸ ਗਈ। ਤੇ ਤੁਸੀਂ ਜੇ ਗੱਲ ਕਰੋ ਵੀ ਉਹ ਬੰਦਾ ਸਪੈਸ਼ਲੀ ਹੋਟਲ 'ਚ ਬੁਲਾਇਆ ਗਿਆ ਹੈ, ਨਹੀਂ, ਉਹ ਬੰਦਾ ਸਪੈਸ਼ਲੀ ਹੋਟਲ 'ਚ ਨਹੀਂ ਬੁਲਾਇਆ ਗਿਆ। ਉਹ ਬੰਦਾ ਉੱਥੇ ਹੀ ਸੀਗਾ ਮੇਰੀ ਪੂਰੀ ਬਰਥਡੇ ਪਾਰਟੀ ਤੇ। ਕਿਸੇ ਵੀ ਗਲਤ ਇੰਟੈਂਸ਼ਨ ਨਾਲ ਜਾਂ ਕਿਸੇ ਵੀ ਚੀਜ਼ ਨਾਲ ਉਹਨੂੰ ਹੋਟਲ 'ਚ ਨਹੀਂ ਬੁਲਾਇਆ ਗਿਆ। ਉਹ ਬੰਦਾ ਪੂਰੀ ਉੱਥੇ ਪਾਰਟੀ ਤੇ ਹੀ ਸੀਗਾ। ਔਰ ਮਤਲਬ ਜਦੋਂ ਸਾਰੇ ਆਏ ਆ, ਉਹ ਵੀ ਉਦੋਂ ਹੀ ਆਇਆ ਆ ਤੇ ਸਾਰੀ ਪਾਰਟੀ 'ਚ ਉਹ ਬੰਦਾ ਇਨਵੋਲਵ ਸੀਗਾ। ਇਹਦੇ ਵਿੱਚ ਮੈਂ ਕਿਸੇ ਦੀ ਗਲਤੀ ਨਹੀਂ ਮੰਨਦੀ, ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਇੰਟੈਂਸ਼ਨ ਨਾਲ ਨਹੀਂ ਹੋਇਆ।
ਇਸ ਲਈ
ਤਾਂ ਤੁਸੀਂ ਸੁਣ ਸਕਦੇ ਹੋ ਸਨੇਹਾ ਨੇ ਕੀ ਕਿਹਾ, ਹਨਾ। ਹੁਣ ਮੈਂ ਅੱਗੇ ਇੱਕ ਹੋਰ ਕਲਿੱਪ ਐਡ ਕਰਦੀ ਹਾਂ, ਠੀਕ ਹੈ। ਤੁਸੀਂ ਉਹ ਕਲਿੱਪ ਦੇ ਵਿੱਚ ਧਿਆਨ ਨਾਲ ਦੇਖਿਓ ਵੀ ਸਨੇਹਾ ਨੇ ਸਾਫ਼ ਵੀਡੀਓ ਦੇ ਵਿੱਚ ਸ਼ੋਅ ਕੀਤਾ ਵੀ ਉਹ ਰੂਮ ਦੇ ਬਾਹਰ ਬੈਠੀਆਂ ਵੇਟ ਕਰ ਰਹੀਆਂ ਸੀ। ਆ ਦੇਖਿਓ।
ਬੁਲਾਉਣ ਤੇ ਜਾਂ ਮੇਰੇ ਸਰਕਲ ਕਰਕੇ ਉੱਥੇ ਨਹੀਂ ਆਇਆ ਸਪੈਸ਼ਲੀ ਹੋਟਲ 'ਚ ਇਸ ਇੰਟੈਂਸ਼ਨ ਨਾਲ। ਉਹ ਬੰਦਾ ਪੂਰੀ ਪਾਰਟੀ 'ਚ ਹੀ ਸੀਗਾ। ਐਂਡ ਸਭ ਤੋਂ ਵੱਡੀ ਗੱਲ, ਮੇਰੀ ਛੋਟੀ ਸਿਸਟਰ ਜਿਹਦੀ ਏਜ ਸਿਰਫ 14 ਸਾਲ
ਦੇਖ ਸਕਦੇ ਹੋ ਤੁਸੀਂ, ਸੁਣੀ ਚੱਲੋ ਧਿਆਨ ਨਾਲ।
ਜੋ ਤੁਸੀਂ ਦੇਖ ਹੀ ਲਿਆ, ਉਹ ਵਿਚਾਰੀ ਇਦਾਂ ਹੀ ਲੰਮੇ ਪਈ ਹੋਈ ਹੈ ਕਿ ਮੈਂ ਇਕੱਲੀ ਨਹੀਂ ਜਾਣਾ ਰੂਮ 'ਚ, ਉਹ ਮੇਰੇ ਨਾਲ ਹੀ ਸੀਗੀ। ਇਦਾਂ ਦੀਆਂ ਇੰਟੈਂਸ਼ਨਸ ਹੋਣ ਨਾ ਤੇ ਬੰਦਾ ਨਾਲ ਆਪਣੀ ਸਿਸਟਰ ਨੂੰ ਜਾਂ ਆਪਣੇ ਫੈਮਿਲੀ ਮੈਂਬਰ ਨੂੰ ਕਿਸੇ ਨੂੰ ਨਾਲ ਨਹੀਂ ਰੱਖਦਾ। ਐਂਡ ਇਦਾਂ ਦੀਆਂ ਕੁੜੀਆਂ ਮੈਨੂੰ ਲੱਗਦਾ ਕਿ ਪਰਿਵਾਰਾਂ 'ਚ ਨਹੀਂ ਰਹਿੰਦੀਆਂ ਜਿਨ੍ਹਾਂ ਨੇ ਆਹ ਕੰਮ ਕਰਨਾ ਹੁੰਦਾ ਆ।
ਤਾਂ ਦੇਖੋ, ਐਦਾਂ ਹੁੰਦਾ ਹਨਾ ਵੀ ਹੁਣ ਦੇਖਿਆ ਜਾਵੇ ਤਾਂ ਸਨੇਹਾ ਨੇ ਆਪਣਾ ਪੱਲਾ ਝਾੜਤਾ। ਉਹਨੇ ਲੋਕਾਂ ਦੇ ਸਾਹਮਣੇ ਇਹ ਸਾਰੀਆਂ ਵੀਡੀਓਜ਼, ਸਾਰੀਆਂ ਗੱਲਾਂ ਬਾਤਾਂ ਰੱਖ ਕੇ ਉਹ ਆਪਣੇ ਆਪ ਨੂੰ ਪ੍ਰੂਫ ਕਰ ਚੁੱਕੀ ਆ ਵੀ ਹਾਂ, ਮੈਂ ਸਹੀ ਆ। ਜੇ ਦੇਖਿਆ ਜਾਵੇ ਤਾਂ ਕੋਈ ਵੀ ਕੁੜੀ ਆਪਣੇ ਬਰਥਡੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕਰੂਗੀ। ਉਹਨੇ ਸਾਫ਼-ਸਾਫ਼ ਉਹ ਕਹਿੰਦੀ ਵੀ ਮੈਂ ਇਹ ਚੀਜ਼ਾਂ ਸਿਰਫ ਇਸ ਕਰਕੇ ਬਣਾਈਆਂ ਸੀ ਤਾਂ ਕਿ ਮੈਂ ਇਹਨੂੰ ਦਿਖਾ ਸਕਾਂ ਵੀ ਦੀਦੀ, ਤੁਸੀਂ ਇਹ ਸਾਰਾ ਕੁਝ ਉਹਦੇ ਕਰ ਰਹੇ ਸੀ, ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਿਆ। ਕਹਿੰਦੀ ਮੈਂ ਸੋਸ਼ਲ ਮੀਡੀਆ ਤੇ ਰੱਖਣੀਆਂ ਵੀ ਨਹੀਂ ਸੀ, ਪਰ ਜਦੋਂ ਮੈਨੂੰ ਗਲਤ ਕਿਹਾ ਗਿਆ ਤਾਂ ਮੈਨੂੰ ਰੱਖਣੀਆਂ ਪਈਆਂ। ਤਾਂ ਦੇਖੋ, ਕੁਛ ਵੀ ਹੁੰਦਾ ਤਾਂ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਨਾਲ ਵੱਜਦੀ ਹੈ। ਰੂਮ ਦੇ ਵਿੱਚ ਜਾ ਕੇ, ਰੂਮ ਅੰਦਰੋਂ ਲੌਕ ਸੀ, ਇਹ ਰੂਮ ਦੇ ਬਾਹਰ ਬੈਠਿਆ ਸੀ, ਤਾਂ ਇਹਦਾ ਮਤਲਬ ਵੀ ਜੋ ਕੁਝ ਵੀ ਹੋਇਆ, ਠੀਕ ਹੈ, ਰੂਮ ਦੇ ਅੰਦਰ ਉਹ ਆਪਣੀ ਮਰਜ਼ੀ ਨਾਲ ਗਈ, ਜ਼ਬਰਦਸਤੀ ਨਾਲ ਉਹਨੂੰ ਕੋਈ ਨਹੀਂ ਲੈ ਕੇ ਗਿਆ, ਹਨਾ। ਤੇ ਮੈਂ ਅੱਗੇ ਇੱਕ ਹੋਰ ਛੋਟੀ ਜਿਹੀ ਕਲਿੱਪ ਐਡ ਕਰਦੀ ਹਾਂ, ਤੁਸੀਂ ਉਹ ਦੇਖਿਓ। ਬਾਕੀ ਨਾ ਮੈਂ ਇੱਕ ਕਲਿੱਪ ਹੋਰ ਐਡ ਕਰਦੀ ਹਾਂ ਤੇ ਤੁਸੀਂ ਉਹਦੇ ਵਿੱਚ ਦੇਖਿਓ, ਸਨੇਹਾ ਨੇ ਇਹ ਚੀਜ਼ਾਂ ਦੱਸੀਆਂ ਨੇ ਵੀ ਦੇਖੋ, ਇਸ ਗੱਲ ਨੂੰ 1 ਸਾਲ ਹੋ ਚੁੱਕਿਆ ਹਨਾ, ਦਸੰਬਰ ਦੇ ਵਿੱਚ 2024 ਦੀ ਇਹ ਗੱਲ ਆ ਤੇ 1 ਸਾਲ ਹੋ ਜਾਣਾ। ਉਹਦਾ ਕਹਿਣਾ ਵੀ ਜੇ ਮੈਂ ਇਹਦੇ ਨਾਲ, ਅੱਜ ਇਹ ਕਹਿ ਰਹੀ ਹੈ Kimmi ਵੀ ਇਹ ਸਾਰਾ ਕੁਝ ਸਨੇਹਾ ਨੇ ਜ਼ਬਰਦਸਤੀ, ਮਤਲਬ ਧੋਖੇ ਨਾਲ ਕਰਵਾਇਆ, ਠੀਕ ਹੈ, ਉਹਨੂੰ ਜਿਹੜਾ ਹੈਗਾ ਡਰਿੰਕ ਕਰਵਾ ਕੇ ਧੋਖੇ ਨਾਲ ਪਿਆਈ। ਤੇ ਕਹਿੰਦੀ ਵੀ ਜੇ ਇਹ ਕੁਛ ਮੈਂ ਗਲਤੀ ਨਾਲ ਕਰਾਇਆ ਹੁੰਦਾ, ਮੈਂ ਧੋਖੇ ਨਾਲ ਕਰਾਇਆ ਹੁੰਦਾ, ਤਾਂ ਉਹਨੂੰ ਸਾਰਾ ਕੁਝ ਪਤਾ ਸੀ ਵੀ ਮੈਂ ਕਰਾਇਆ। ਤਾਂ ਦੇਖੋ, ਇਹ ਤਾਂ ਓਬਵੀਅਸ ਆ ਵੀ ਆਪਾਂ ਨੂੰ ਜਦੋਂ ਪਤਾ ਲੱਗ ਜੂ ਵੀ ਆਪਣੇ ਨਾਲ ਕਿਸੇ ਨੇ ਕੁਝ ਗਲਤ ਕੀਤਾ ਜਾਂ ਗਲਤ ਕਰਾਇਆ, ਆਪਾਂ ਉਸ ਇਨਸਾਨ ਦੇ ਨਾਲ ਰਿਸ਼ਤੇ ਜਿਹੜੇ ਹੈਗੇ ਉਹ ਤੋੜ ਲਾਂਗੇ, ਉਹਦੇ ਨਾਲ ਆਪਾਂ ਗੱਲ ਕਰਨੀ ਛੱਡ ਦਾਂਗੇ, ਨਾਰਮਲ ਹੈ। ਪਰ ਇਹੋ ਜਿਹਾ ਕੁਝ Kimmi ਨੇ ਨਹੀਂ ਕੀਤਾ। Kimmi ਦਾ ਹਸਬੈਂਡ ਫੋਰਨ ਸੀ, ਉਹਨੇ ਜਦ ਆਉਣਾ ਸੀ ਤਾਂ Kimmi ਸਨੇਹਾ ਨੂੰ ਨਾਲ ਲੈ ਕੇ ਗਈ ਸੀ ਕਿ ਉਹਨੂੰ ਦਿੱਲੀ ਤੋਂ ਆਪਾਂ ਲੈ ਕੇ ਆਉਣਾ। ਤਾਂ ਇਹ ਗੱਲ ਬਿਲਕੁਲ ਨਾਰਮਲ ਆ, ਸਹੀ ਹੈ ਵੀ ਜੇ Kimmi ਦੇ ਨਾਲ ਧੱਕਾ ਹੋਇਆ ਹੁੰਦਾ ਤਾਂ Kimmi ਇਹਦੇ ਨਾਲ ਰਿਸ਼ਤੇ ਤੋੜ ਦਿੰਦੀ। Kimmi ਨੇ ਆਪਣੀ ਮਰਜ਼ੀ ਨਾਲ ਸਾਰਾ ਕੁਝ ਕੀਤਾ ਸੀ। Kimmi ਨੂੰ ਇਹ ਸੀ ਵੀ ਇਹ ਸਾਰੀਆਂ ਚੀਜ਼ਾਂ ਕਿਤੇ ਨਿਕਲ ਕੇ ਸਾਹਮਣੇ ਆਉਣੀਆਂ ਹੀ ਨਹੀਂ, ਐਦਾਂ ਹੀ ਮੇਰਾ ਸਰਕਲ ਚੱਲੀ ਜਾਣਾ। ਠੀਕ ਹੈ, ਮੈਂ ਆਹ ਕਲਿੱਪ ਐਡ ਕਰਦੀ ਹਾਂ, ਦੇਖਿਓ।
ਤੁਸੀਂ ਮੇਰੇ ਨਾਲ ਕਦੀ ਵੀ ਜ਼ਿੰਦਗੀ 'ਚ ਗੱਲ ਕਰੋਗੇ, ਤੁਸੀਂ ਮੇਰੇ ਵੱਲ ਮੂੰਹ ਵੀ ਕਰੋਗੇ? ਸਾਰਾ ਕੁਝ ਤੁਹਾਨੂੰ ਪਤਾ ਆ ਕਿ ਸਨੇਹਾ ਨੇ ਮੇਰੇ ਨਾਲ ਕੀਤਾ ਆ, ਜੋ ਗਲਤ ਕੀਤਾ ਇਹ ਸਨੇਹਾ ਨੇ ਮੇਰੇ ਨਾਲ ਕੀਤਾ। ਤੁਸੀਂ ਮੇਰੇ ਤੇ ਆਹ ਐਲੀਗੇਸ਼ਨ ਲਾਇਆ, ਤੁਸੀਂ ਮੈਨੂੰ ਉਸ ਤੋਂ ਬਾਅਦ ਵੀ ਆਪਣੇ ਫੰਕਸ਼ਨ ਤੇ, ਪਾਰਟੀ ਤੇ ਮੈਨੂੰ ਘਰੇ ਮਿਲਣ ਆ ਰਹੇ ਹੋ, ਮੈਨੂੰ ਹਰ ਜਗ੍ਹਾ ਨਾਲ ਲੈ ਕੇ ਜਾ ਰਹੇ ਹੋ, ਕਿਉਂ? ਇਹ ਚੀਜ਼ ਹੁਣ ਤੁਸੀਂ ਸੋਚੋ, ਮੈਂ ਤੁਹਾਨੂੰ ਪ੍ਰੂਫ ਦੇ ਦਿੱਤੇ ਆ।
ਮੇਰੇ ਬਰਥਡੇ ਦਾ ਵੀ ਦਿੱਤਾ, ਉਸ ਤੋਂ ਬਾਅਦ ਵੀ ਮੈਨੂੰ ਮਿਲਦੇ ਵਰਤਦੇ ਮੇਰੇ ਨਾਲ ਰਹੇ, ਜੋ ਕਿ ਜਿਸ ਤਰ੍ਹਾਂ ਇਹਨਾਂ ਨੇ ਮੇਰੇ ਤੇ ਐਲੀਗੇਸ਼ਨ ਲਾਇਆ, ਇਹਨਾਂ ਦਾ ਮੇਰੇ ਵੱਲ ਮੂੰਹ ਵੀ ਕਰਨਾ ਨਹੀਂ ਸੀ ਬਣਦਾ, ਪਰ ਇਹਨਾਂ ਨੇ ਮੈਨੂੰ ਉਦਾਂ ਹੀ ਬੁਲਾਇਆ ਜਿੱਦਾਂ ਬੁਲਾਉਂਦੇ ਸੀ। ਇਸ ਚੀਜ਼ ਦਾ ਰੀਜ਼ਨ ਤੁਸੀਂ ਮੈਨੂੰ ਮੈਂ ਨਹੀਂ ਤੁਹਾਨੂੰ
ਤਾਂ ਦੇਖੋ, ਸੁਨੇਹਾ ਨੇ ਜਿਹੜੀਆਂ ਚੀਜ਼ਾਂ ਕਹੀਆਂ ਨੇ, ਕਿਤੇ ਨਾ ਕਿਤੇ ਇਹ ਸਹੀ ਆ, ਠੀਕ ਹੈ। ਕਿਤੇ ਨਾ ਕਿਤੇ ਮੈਨੂੰ ਇਹਨਾਂ ਚੀਜ਼ਾਂ 'ਚ ਲੌਜਿਕ ਲੱਗਦਾ, ਇਹਨਾਂ ਗੱਲਾਂ ਦਾ ਲੌਜਿਕ ਬਣਦਾ ਹੈ। ਆਪਣੇ ਨਾਲ ਜੇ ਕਿਤੇ ਕੁਝ ਗਲਤ ਹੋਊਗਾ, ਆਪਾਂ ਨੂੰ ਪਤਾ ਵੀ ਕੋਈ ਇਨਸਾਨ ਆਪਣੇ ਨਾਲ ਗਲਤ ਕਰ ਰਿਹਾ, ਕੁਝ ਗਲਤ ਕਰਵਾ ਰਿਹਾ, ਆਪਾਂ ਉਸ ਇਨਸਾਨ ਤੋਂ ਪਾਸਾ ਵੱਟਾਂਗੇ, ਉਹਦੇ ਨਾਲ ਨਹੀਂ ਰਹਾਂਗੇ। ਇਹਨੂੰ ਇਹ ਸੀ ਵੀ ਮੇਰਾ ਇੱਦਾਂ ਸਾਰਾ ਕੁਝ ਚੱਲੀ ਜਾਂਦਾ। ਇੱਕ ਨਾ ਮੈਂ ਤੁਹਾਨੂੰ ਗੱਲ ਹੋਰ ਦੱਸਦੀ ਹਾਂ। ਇਹ ਨਾ ਪਿੱਛੇ ਜੇ ਵੀਡੀਓਜ਼ ਪਾਉਂਦੀ ਹੁੰਦੀ ਸੀ, ਬੋਲ ਬੋਲ ਕੇ ਰੀਲਾਂ ਪਾਉਂਦੀ ਹੁੰਦੀ ਸੀ, ਜਿਹਦੇ ਵਿੱਚ ਇਹਨੇ ਇੱਕ ਚੀਜ਼ ਕਹੀ ਸੀ ਵੀ ਸਾਡੇ ਤੇ ਲੋਕ ਸੜਦੇ ਨੇ, Kimmi ਪਵਨ ਨਿਭਾ ਕੇ ਦਿਖਾਉਣਗੇ, ਸਾਡੀ ਕੋਈ ਤੋੜ ਨਹੀਂ ਸਕਦਾ। ਮੈਂ ਛੋਟੀ ਜਿਹੀ ਕਲਿੱਪ ਐਡ ਕਰਦੀ ਹਾਂ, ਦੇਖਿਓ।
ਸਾਡਾ ਵਿਆਹ ਹੋ ਗਿਆ, ਇਹ ਸੁਣ ਕੇ ਸੜ ਗਏ ਲੋਕ ਸੀ। ਇਹਨਾਂ ਦੀ ਨਹੀਂ ਨਿਭਣੀ, ਇਹ ਲੋਕ ਪੁਆੜੇ ਪਾਉਣਗੇ। ਸੁਣ ਲਓ, ਅਸੀਂ ਮੁਹੱਬਤ ਕੀਤੀ ਆ, ਟਾਈਮ ਪਾਸ ਨਹੀਂ। Kimmi ਪਵਨ ਤੁਹਾਨੂੰ ਨਿਭਾ ਕੇ ਦਿਖਾਉਣਗੇ।
ਤਾਂ ਦੇਖੋ, ਮੈਂ ਕਹਿਣਾ ਚਾਹੁੰਦੀ ਹਾਂ ਵੀ ਕਿਸੇ ਨੇ ਰਿਸ਼ਤਾ ਨਹੀਂ ਤੋੜਿਆ, ਠੀਕ ਹੈ, ਆਪਣੀਆਂ ਕਰਤੂਤਾਂ ਕਰਕੇ ਰਿਸ਼ਤਾ ਟੁੱਟਿਆ। ਪਹਿਲਾਂ ਸੁਨੇਹਾ ਨੂੰ ਗਲਤ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਨਹੀਂ, ਜਦ ਸੁਨੇਹਾ ਨਾਲ ਨਹੀਂ ਉਹ ਹੋਈ ਵੀ ਗੱਲ ਬਣੀ ਨਹੀਂ, ਵੀ ਸੁਨੇਹਾ ਨੇ ਪ੍ਰੂਫਸ ਰੱਖ ਤੇ ਲੋਕਾਂ ਦੇ ਸਾਹਮਣੇ, ਠੀਕ ਹੈ। ਉਸ ਤੋਂ ਬਾਅਦ ਹੁਣ ਇਹਦਾ ਇਹ ਕਹਿਣਾ ਗਾ ਵੀ ਪਵਨ ਜਿਹੜਾ ਸੀਗਾ ਉਹਦੇ ਨਾਲ ਇਹ ਖੁਸ਼ ਨਹੀਂ ਸੀ, ਪਵਨ ਇਹਨੂੰ ਤੰਗ ਕਰਦਾ ਸੀ, ਇਹਦੇ ਨਾਲ ਗਲਤ ਕਰਦਾ ਸੀ, ਠੀਕ ਹੈ। ਹਾਲਾਂਕਿ ਉਹ ਇਹਦੇ ਵਾਸਤੇ ਜਿਹੜਾ ਹੈਗਾ, ਇਹਦੇ ਸੁਪਨਾ ਪੂਰਾ ਕਰਨ ਵਾਸਤੇ ਫੋਰਨ ਗਿਆ ਸੀ ਵਿਚਾਰਾ। ਨਹੀਂ, ਉਹ ਕਹਿੰਦਾ ਵੀ ਮੇਰਾ ਤਾਂ ਕੋਈ ਮਤਲਬ ਹੀ ਨਹੀਂ ਸੀ। ਤੇ ਇੱਕ ਨਾ ਪਵਨ ਦਾ ਜਿਹੜਾ ਹੈਗਾ ਪੋਡਕਾਸਟ ਆਇਆ ਗਾ, ਬਹੁਤ ਜਲਦ ਉਹਦੀਆਂ ਕਲਿੱਪਸ ਜਿਹੜੀਆਂ ਹੈਗੀਆਂ ਮੈਂ ਮਤਲਬ ਕਰ ਰਹੀ ਹਾਂ, ਮਤਲਬ ਸੇਵ ਕਰ ਰਹੀ ਹਾਂ ਕਲਿੱਪਸ ਜਿਹੜੀਆਂ ਹੈਗੀਆਂ, ਜਿੱਦਾਂ ਜਿੱਦਾਂ ਉਹਦੀਆਂ ਗੱਲਾਂ ਮੈਨੂੰ ਮਿਲਦੀਆਂ ਨੇ, ਠੀਕ ਹੈ, ਉਹਨੇ ਕੀ ਕੀ ਕਿਹਾ, ਆਪਣਾ ਪੂਰਾ ਪੱਖ ਰੱਖਿਆ ਉਹਨਾਂ ਦੇ ਵਿੱਚ, ਤੇ ਮੈਂ ਉਹ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਂਗੀ ਨੈਕਸਟ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਬਣੇ ਰਹੋ। ਜੇ ਤੁਹਾਨੂੰ ਲੱਗਿਆ ਵੀ ਤੁਹਾਨੂੰ ਕੁਛ ਨਾ ਕੁਛ ਇਹਦੇ ਵਿੱਚ ਜਾਣਕਾਰੀ ਮਿਲੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਫੁੱਲ ਪੋਡਕਾਸਟ ਜਿਹੜਾ ਹੈਗਾ ਪਵਨ ਦਾ, ਫੁੱਲ ਵੀਡੀਓ, ਜੋ ਉਹਨੇ ਆਪਣਾ ਪੱਖ ਰੱਖਿਆ, ਜੋ ਉਹਨੇ ਗੱਲਾਂ ਦੱਸੀਆਂ, ਕਿਉਂਕਿ ਬਹੁਤ ਸਾਰੇ ਰਾਜ ਖੁੱਲ੍ਹ ਕੇ ਆਉਣੇ ਆ ਹਜੇ। ਪਵਨ ਨੇ ਬਹੁਤ ਸਾਰੇ ਰਾਜ ਖੋਲ੍ਹਣੇ ਨੇ ਇਹਦੇ। ਉਹ ਵਿਚਾਰਾ ਚੁੱਪ ਸੀ, ਕਿਸੇ ਗੱਲ ਤੋਂ ਚੁੱਪ ਸੀ, ਕਿਉਂਕਿ ਉਹਨੂੰ ਇਹ ਸੀ ਵੀ ਚਲੋ ਠੀਕ ਹੈ, ਜ਼ਿੰਦਗੀ ਲੰਘੀ ਜਾਂਦੀ ਹੈ, ਠੀਕ ਹੈ। ਕੁਛ ਇਹਨਾਂ ਨੂੰ ਐਂ ਜੇ ਝੇਪ ਹੁੰਦੀ ਹੈ ਵੀ ਚਲੋ ਸਾਡਾ ਰਲ ਮਿਲ ਕੇ ਚੈਨਲ ਚੱਲੀ ਜਾਂਦਾ, ਸਾਨੂੰ ਪੈਸੇ ਆਈ ਜਾਂਦੇ ਆ। ਤਾਂ ਮੈਂ ਤਾਂ ਇੱਕ ਹੀ ਗੱਲ ਕਹੂੰਗੀ ਬਈ ਕਿ ਜਿਹੜੀਆਂ ਮੇਰੀਆਂ ਭੈਣਾਂ ਦਾ ਵਿਆਹ ਹੋ ਚੁੱਕਿਆ ਹੈ ਨਾ, ਜਾਂ ਕੁੜੀਆਂ ਮੇਰੀਆਂ ਜਿਹੜੀਆਂ ਭੈਣਾਂ ਹਜੇ ਕੁਆਰੀਆਂ ਨੇ, ਉਹਨਾਂ ਦਾ ਵਿਆਹ ਹੋਊਗਾ ਹੈ ਨਾ, ਸਭ ਦਾ ਹੋਣਾ। ਬਈ ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣਾ ਚਾਹੁੰਦੀ ਹਾਂ, ਰਿਕੁਐਸਟ ਕਰਨਾ ਚਾਹੁੰਦੀ ਹਾਂ ਵੀ ਜਿੱਥੇ ਤੁਹਾਡਾ ਮਨ ਮਿਲਦਾ ਨਾ, ਵਿਆਹ ਉੱਥੇ ਕਰਵਾਓ, ਠੀਕ ਹੈ। ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਦਾ ਆਪਣਾ ਕੋਈ ਹੱਕ ਨਹੀਂ, ਠੀਕ ਹੈ, ਆਪਾਂ ਨੂੰ ਕੋਈ ਰਾਈਟ ਨਹੀਂ। ਕਿਉਂਕਿ ਹੁਣ ਆਹ ਜਿਹੜਾ ਪਿੱਛੇ ਸੁਖਨੇ ਦਾ ਇੱਕ ਕੇਸ ਹੋਇਆ ਹੈ ਨਾ, ਕੁੜੀ ਨੇ ਬੱਲੂਆਣੇ ਦੇ ਮੁੰਡੇ ਦੇ ਨਾਲ ਰਲ ਕੇ ਇੱਕੋ ਇੱਕ ਇਕਲੌਤਾ ਪੁੱਤ, ਇਕਲੌਤਾ ਪੁੱਤ ਮਾਂ ਪਿਓ ਦਾ, ਉਹਨੇ ਮਾਰਤਾ ਆਪਣੇ ਬੁਆਏਫਰੈਂਡ ਦੇ ਨਾਲ ਰਲ ਕੇ। ਬਹੁਤ ਗਲਤ ਆ ਇਹ। ਮੰਨਦੇ ਆ ਕਿ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਇਹ ਚੀਜ਼ ਬਹੁਤ ਗਲਤ ਆ। ਹੁਣ ਤਾਂ ਭਰੋਸਾ ਹੀ ਨਹੀਂ ਕਰ ਸਕਦੇ ਆਪਾਂ।
ਕਿਸੇ ਤੇ ਵੀ ਨਹੀਂ ਭਰੋਸਾ ਕਰ ਸਕਦੇ। ਹੁਣ ਤਾਂ ਮਾਂ ਪਿਓ ਮੁੰਡਿਆਂ ਨੂੰ ਵਿਆਹੁਣ ਤੇ ਡਰਨ ਲੱਗ ਗਏ। ਪਹਿਲਾਂ ਕੁੜੀਆਂ ਨੂੰ ਵਿਆਹੁਣ ਤੇ ਡਰਦੇ ਸੀ, ਹੁਣ ਮੁੰਡਿਆਂ ਨੂੰ ਵਿਆਹੁਣ ਤੇ ਡਰਦੇ ਨੇ। ਤਾਂ ਜੇ ਤੁਹਾਨੂੰ ਲੱਗਿਆ ਕਿ ਵੀਡੀਓ ਤੁਹਾਡੇ ਲਈ ਕੋਈ ਲਾਭਦਾਇਕ ਰਹੀ ਹੈ, ਤੁਹਾਨੂੰ ਕੋਈ ਇਹਦੇ ਵਿੱਚ ਮਿਲੀ ਹੈ ਕੋਈ ਤੁਹਾਨੂੰ ਨੌਲੇਜ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨੈਕਸਟ ਆਪਾਂ ਪੋਡਕਾਸਟ ਤੇ ਵੀਡੀਓ ਲੈ ਕੇ ਆਵਾਂਗੇ, ਠੀਕ ਹੈ, ਪਵਨ ਨੇ ਕੀ ਕੀ ਪੱਖ ਰੱਖਿਆ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਮੈਂ Jaspreet Kaur, ਦਿਓ ਇਜਾਜ਼ਤ, ਧੰਨਵਾਦ।